ਦਿੱਲੀ ਦੇ ਰੋਹਿਣੀ ਇਲਾਕੇ ਦੇ ਵਿੱਚ Delhi Police ਦੇ Special Cell ਅਤੇ ਇੱਕ ਬਦਮਾਸ਼ ਦੇ ਵਿੱਚ ਐਨਕਾਊਂਟਰ ਹੋਇਆ ਹੈ। ਇਸ ਐਨਕਾਊਂਟਰ ਦੇ ਵਿੱਚ ਬਦਮਾਸ਼ ਦੇ ਪੈਰ ਵਿੱਚ ਗੋਲੀ ਲੱਗੀ ਹੈ, ਜਿਸ ਨੂੰ Delhi Police ਦੇ Special Cell ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਦਰਅਸਲ ਦਿੱਲੀ ਦੇ ਮੁੰਡਕਾ ਇਲਾਕੇ ਦੇ ਵਿੱਚ ਅਮਿਤ ਲਾਕੜਾ ਨਾਮ ਦੇ ਇੱਕ ਕਤਲਕਾਂਡ ਦੇ ਵਿੱਚ ਇਸ ਦਾ ਨਾਮ ਸੀ ਔਰ ਇਹ ਟਿੱਲੂ ਤਾਜਪੁਰੀਆ ਗੈਂਗ ਦਾ ਸ਼ਾਰਪ ਸ਼ੂਟਰ ਹੈ, ਜਿਸ ਨੂੰ Delhi Police ਦੀ Special Cell ਨੇ ਗ੍ਰਿਫਤਾਰ ਕੀਤਾ ਹੈ। ਮੁੰਡਕਾ ਕਤਲਕਾਂਡ ਦੇ ਵਿੱਚ ਇਹ ਆਰੋਪੀ ਬਦਮਾਸ਼ ਸ਼ਾਮਿਲ ਸੀ। ਅਮਿਤ ਲਾਕੜਾ ਕਤਲਕਾਂਡ ਦੇ ਵਿੱਚ ਇਸ ਦਾ ਨਾਮ ਸਾਹਮਣੇ ਆਇਆ ਸੀ। ਟਿੱਲੂ ਤਾਜਪੁਰੀਆ ਗੈਂਗ ਦਾ ਇਹ ਸ਼ੂਟਰ ਹੈ, ਜਿਸ ਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ Delhi Police ਦੀ Special Cell ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਮਿਤ ਲਾਕੜਾ ਦਾ ਕੁਝ ਦਿਨ ਪਹਿਲਾਂ ਦਿੱਲੀ ਦੇ ਮੁੰਡਕਾ ਇਲਾਕੇ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇੱਥੇ ਇਹ ਵੀ ਦੱਸ ਦਈਏ ਕਿ ਅਮਿਤ ਲਾਕੜਾ ਕੁਝ ਦਿਨ ਪਹਿਲਾਂ ਹੀ ਤਿਹਾੜ ਜੇਲ੍ਹ ਤੋਂ ਬਾਹਰ ਆਇਆ ਸੀ। ਅਮਿਤ ਲਾਕੜਾ ਲਾਰੈਂਸ ਦੇ ਨਾਲ ਜੁੜੇ ਹੋਏ ਕੁਝ ਗੈਂਗ ਦੇ ਲਈ ਕੰਮ ਕਰਦਾ ਸੀ। ਸੋਸ਼ਲ ਮੀਡੀਆ ਦੇ ਜ਼ਰੀਏ ਬੰਬੀਹਾ ਟਿੱਲੂ ਤਾਜਪੁਰੀਆ ਗੈਂਗ ਨੇ ਅਮਿਤ ਲਾਕੜਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਇਹ ਵੀ ਵੱਡਾ ਸਵਾਲ ਹੈ ਕਿ ਹੁਣ ਕੀ ਦਿੱਲੀ ਦੇ ਵਿੱਚ ਗੈਂਗਵਾਰ ਦਾ ਸ਼ੱਕ ਜਤਾਇਆ ਜਾ ਰਿਹਾ ਹੈ, ਕਿਉਂਕਿ ਅਮਿਤ ਲਾਕੜਾ ਦੇ ਕਤਲ ਦਾ ਬਦਲਾ ਲੈਣ ਦੇ ਲਈ ਲਾਰੈਂਸ ਦੇ ਨਾਲ ਜੁੜੇ ਹੋਏ ਉਸ ਦੇ ਬਦਮਾਸ਼ ਜਵਾਬੀ ਹਮਲਾ ਕਰ ਸਕਦੇ ਨੇ। ਦਿੱਲੀ ਦੇ ਰੋਹਿਣੀ ਇਲਾਕੇ ਦੇ ਵਿੱਚ Delhi Police ਦੇ Special Cell ਅਤੇ ਇੱਕ ਬਦਮਾਸ਼ ਦੇ ਵਿੱਚ ਐਨਕਾਊਂਟਰ ਹੋਇਆ ਹੈ। ਇਸ ਐਨਕਾਊਂਟਰ ਦੇ ਵਿੱਚ ਬਦਮਾਸ਼ ਦੇ ਪੈਰ ਵਿੱਚ ਗੋਲੀ ਲੱਗੀ ਹੈ, ਜਿਸ ਨੂੰ Delhi Police ਦੇ Special Cell ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਦਰਅਸਲ ਦਿੱਲੀ ਦੇ ਮੁੰਡਕਾ ਇਲਾਕੇ ਦੇ ਵਿੱਚ ਅਮਿਤ ਲਾਕੜਾ ਨਾਮ ਦੇ ਇੱਕ ਕਤਲਕਾਂਡ ਦੇ ਵਿੱਚ ਇਸ ਦਾ ਨਾਮ ਸੀ ਔਰ ਇਹ ਟਿੱਲੂ ਤਾਜਪੁਰੀਆ ਗੈਂਗ ਦਾ ਸ਼ਾਰਪ ਸ਼ੂਟਰ ਹੈ, ਜਿਸ ਨੂੰ Delhi Police ਦੀ Special Cell ਨੇ ਗ੍ਰਿਫਤਾਰ ਕੀਤਾ ਹੈ। ਮੁੰਡਕਾ ਕਤਲਕਾਂਡ ਦੇ ਵਿੱਚ ਇਹ ਆਰੋਪੀ ਬਦਮਾਸ਼ ਸ਼ਾਮਿਲ ਸੀ। ਅਮਿਤ ਲਾਕੜਾ ਕਤਲਕਾਂਡ ਦੇ ਵਿੱਚ ਇਸ ਦਾ ਨਾਮ ਸਾਹਮਣੇ ਆਇਆ ਸੀ। ਟਿੱਲੂ ਤਾਜਪੁਰੀਆ ਗੈਂਗ ਦਾ ਇਹ ਸ਼ੂਟਰ ਹੈ, ਜਿਸ ਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ Delhi Police ਦੀ Special Cell ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਮਿਤ ਲਾਕੜਾ ਦਾ ਕੁਝ ਦਿਨ ਪਹਿਲਾਂ ਦਿੱਲੀ ਦੇ ਮੁੰਡਕਾ ਇਲਾਕੇ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇੱਥੇ ਇਹ ਵੀ ਦੱਸ ਦਈਏ ਕਿ ਅਮਿਤ ਲਾਕੜਾ ਕੁਝ ਦਿਨ ਪਹਿਲਾਂ ਹੀ ਤਿਹਾੜ ਜੇਲ੍ਹ ਤੋਂ ਬਾਹਰ ਆਇਆ ਸੀ। ਅਮਿਤ ਲਾਕੜਾ ਲਾਰੈਂਸ ਦੇ ਨਾਲ ਜੁੜੇ ਹੋਏ ਕੁਝ ਗੈਂਗ ਦੇ ਲਈ ਕੰਮ ਕਰਦਾ ਸੀ। ਸੋਸ਼ਲ ਮੀਡੀਆ ਦੇ ਜ਼ਰੀਏ ਬੰਬੀਹਾ ਟਿੱਲੂ ਤਾਜਪੁਰੀਆ ਗੈਂਗ ਨੇ ਅਮਿਤ ਲਾਕੜਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਇਹ ਵੀ ਵੱਡਾ ਸਵਾਲ ਹੈ ਕਿ ਹੁਣ ਕੀ ਦਿੱਲੀ ਦੇ ਵਿੱਚ ਗੈਂਗਵਾਰ ਦਾ ਸ਼ੱਕ ਜਤਾਇਆ ਜਾ ਰਿਹਾ ਹੈ, ਕਿਉਂਕਿ ਅਮਿਤ ਲਾਕੜਾ ਦੇ ਕਤਲ ਦਾ ਬਦਲਾ ਲੈਣ ਦੇ ਲਈ ਲਾਰੈਂਸ ਦੇ ਨਾਲ ਜੁੜੇ ਹੋਏ ਉਸ ਦੇ ਬਦਮਾਸ਼ ਜਵਾਬੀ ਹਮਲਾ ਕਰ ਸਕਦੇ ਨੇ।